ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ ਰਾਓ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ ਗੁਰਪ੍ਰੀਤ ਸਿੰਘ ਚਹਿਲ ਜੀ ਦਾ। ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਰਾਓ ਸਾਹਿਬ, ਮੇਰੇ ਵੱਲੋਂ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਹਿਲ ਸਾਹਿਬ, ਕੱਲ੍ਹ ਆਪਾਂ ਕਿਸੇ ਕਾਰਨ ਕਰਕੇ ਪ੍ਰੋਗਰਾਮ ਕਰ ਨਹੀਂ ਸਕੇ। ਖਬਰ ਤਾਂ ਪਰਸੋਂ ਦੀ ਹੈ, ਪਰ ਖਬਰ ਬਹੁਤ ਅਹਿਮ ਹੈ, ਪੰਥਕ ਸਿਆਸਤ ਨਾਲ ਜੁੜੀ ਹੋਈ ਹੈ। ਪਰਸੋਂ ਧਾਮੀ ਸਾਹਿਬ ਨੇ ਅਚਾਨਕ ਪ੍ਰੈਸ ਕਾਨਫਰੰਸ ਕੀਤੀ ਤੇ ਅਸਤੀਫਾ ਦਿੱਤਾ। ਇਹਦੇ ਪਿੱਛੇ ਕੀ ਸੀ ਜੀ? ਉਹਨਾਂ ਨੇ ਕੋਈ ਸਪਸ਼ਟੀਕਰਨ ਬਾਅਦ 'ਚ ਦਿੱਤਾ ਜਾਂ ਅਜੇ ਇਹ ਕਹਿ ਲਓ ਵੀ ਸਾਰਾ ਪੰਜਾਬ ਜਾਂ ਜਿੰਨੇ ਵੀ ਆਪਣੇ ਪੰਥਕ ਸਫਾਂ ਬਾਰੇ ਲੋਕ ਸੋਚਣ ਵਾਲੇ ਨੇ ਉਹ ਅਜੇ ਦੁਚਿੱਤੀ 'ਚ ਨੇ ਜਾਂ ਕਿਸੇ ਵਹਿਮ 'ਚ ਹੀ ਨੇ ਜੀ ਅਜੇ?
ਰਾਓ ਸਾਹਿਬ, ਉਹਨਾਂ ਨੇ ਅਸਤੀਫੇ ਦਾ ਜਿਹੜਾ ਕਾਰਨ ਦੱਸਿਆ ਉਹ ਤਾਂ ਇਹੀ ਦੱਸਿਆ ਵੀ ਜਥੇਦਾਰ ਸਾਹਿਬ ਨੇ ਜਿਹੜੀ ਫੇਸਬੁੱਕ ਦੇ ਉੱਤੇ ਆਪਣੀ ਪੋਸਟ ਪਾਈ ਹੈ ਉਹਦੇ ਤੋਂ ਮੈਨੂੰ ਕਾਫੀ ਜਿਹੜੀ ਆ ਸੱਟ ਵੱਜੀ ਹੈ ਵੀ ਜਾਂ ਮੈਨੂੰ ਅਹਿਸਾਸ ਹੋ ਗਿਆ, ਤੇ ਇਹਦੇ ਅਲੱਗ-ਅਲੱਗ ਮਾਇਨੇ ਕੱਢੇ ਜਾ ਰਹੇ ਨੇ। ਕੋਈ ਕਹਿ ਰਿਹਾ ਹੈ ਵੀ ਉਹਨਾਂ ਨੇ ਪੰਥਕ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਅਸਤੀਫਾ ਦੇ ਦਿੱਤਾ, ਕੋਈ ਕਹਿੰਦੇ ਨੇ ਜਥੇਦਾਰ ਸਾਹਿਬ ਨੇ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੀ ਕਦਰ ਕਰਦੇ ਅਸਤੀਫਾ ਦੇ ਦਿੱਤਾ। ਪਰ ਮੈਂ ਥੋੜਾ ਜਿਹਾ ਇਹਦੇ ਤੋਂ ਹਟ ਕੇ ਸੋਚਦਾ ਵੀ ਜਿਹੜਾ ਉਹਨਾਂ ਨੇ ਜਿਹੜਾ ਇਹ ਅਸਤੀਫਾ ਦਿੱਤਾ ਨਾ, ਉਹਨਾਂ ਨੂੰ ਜਥੇਦਾਰ ਸਾਹਿਬ ਦੀ ਜਿਹੜੀ ਵੀਡੀਓ ਹੈ ਜਾਂ ਸੌਰੀ ਉਹ ਜਿਹੜੀ ਉਹਨਾਂ ਦਾ ਪੋਸਟ ਹੈ ਉਹ ਉਹਨਾਂ ਨੂੰ ਮੇਰਾ ਖਿਆਲ ਹੈ ਗਵਾਰਾ ਨਹੀਂ ਖਾਧੀ ਜਾਂ ਉਹ ਉਹਨਾਂ ਨੂੰ ਚੰਗੀ ਨਹੀਂ ਲੱਗੀ। ਉਹਦੇ ਤੋਂ ਉਹਨਾਂ ਨੂੰ ਲੱਗਿਆ ਵੀ ਹੁਣ ਕਿਤੇ ਨਾ ਕਿਤੇ ਵੀ ਸਾਰੀ ਗੱਲ ਜਿਹੜੀ ਜਥੇਦਾਰ ਸਾਹਿਬ ਨੇ ਉਹ ਮੇਰੇ ਉੱਪਰ ਲਿਆ ਕੇ ਸੁੱਟ ਦਿੱਤੀ ਆ ਪ੍ਰਧਾਨ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਹੁਕਮਨਾਮੇ ਹੁੰਦੇ ਨੇ ਰਾਓ ਸਾਹਿਬ, ਉਹਨਾਂ ਨੂੰ ਲਾਗੂ ਕਰਵਾਉਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੁੰਦੀ ਹੈ। ਤੇ ਇਸ ਕਰਕੇ ਜਦੋਂ ਉਹਨਾਂ ਨੂੰ ਇਹ ਮਹਿਸੂਸ ਹੋਇਆ ਵੀ ਹੁਣ ਇਹ ਸਾਰਾ ਗੱਲਾਂ ਬਾਤਾਂ ਜਿਹੜੀਆਂ ਨੇ ਵੀ ਸੋਸ਼ਲ ਮੀਡੀਆ ਦੇ ਰਾਹੀਂ ਵੀ ਚੱਲ ਰਹੀਆਂ ਨੇ ਔਰ ਜਥੇਦਾਰ ਸਾਹਿਬ ਖੁਦ ਆਪਣੀ ਪੋਸਟ ਪਾ ਰਹੇ ਨੇ, ਸੋ ਇੱਥੋਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਜਿਹੜਾ ਆਇਆ ਤੇ ਇਹ ਅਸਤੀਫਾ ਆਇਆ। ਇਸ ਅਸਤੀਫੇ ਤੋਂ ਬਾਅਦ ਵੀ ਬਹੁਤ ਸਾਰੀਆਂ ਪੰਥਕ ਸਭਾ ਦੇ ਵਿੱਚ ਜਿਹੜੀਆਂ ਚਾਹੇ ਉਹ ਸੰਪਰਦਾਵਾਂ ਸਾਡੀਆਂ, ਉਹਨਾਂ ਨੇ ਇਸ ਅਸਤੀਫੇ ਨੂੰ ਮੰਦਭਾਗਾ ਦੱਸਿਆ ਤੇ ਜਾਂ ਉਹਨਾਂ ਦਾ ਕਹਿਣਾ ਸੀ ਵੀ ਉਹਨਾਂ ਨੂੰ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ। ਉਹਨਾਂ ਨੂੰ ਅਹ ਕੁਛ ਸੰਪਰਦਾਵਾਂ ਇਹ ਵੀ ਕਹਿ ਰਹੀਆਂ ਨੇ ਵੀ ਹੁਕਮਨਾਮਿਆਂ ਤੇ ਪਹਿਰਾ ਦੇਣਾ ਚਾਹੀਦਾ ਸੀ। ਸੋ ਖੈਰ ਆਪੋ ਆਪਣੀ ਰਾਏ ਹੈ ਜੀ। ਕੁੱਲ ਮਿਲਾ ਕੇ ਇਸ ਅਸਤੀਫੇ ਤੋਂ ਬਾਅਦ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਦਾ ਜਿਹੜਾ ਉਹ ਵਜੂਦ ਹੈ ਉਹ ਖਤਰੇ 'ਚ ਪੈਂਦਾ ਨਜ਼ਰ ਆ ਰਿਹਾ ਸੀ। ਤੇ ਰਾਓ ਸਾਹਿਬ, ਹੋਇਆ ਵੀ ਕੱਲ ਇਸੇ ਤਰ੍ਹਾਂ ਹੀ, ਜਿੱਦਾਂ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਦੇ ਵਿੱਚ ਭਰਤੀ ਵਾਸਤੇ ਬਣਾਈ ਗਈ ਸੀ, ਤੇ ਰਾਓ ਸਾਹਿਬ ਉਹਦੀ ਕੱਲ ਮੀਟਿੰਗ ਸੀ ਤੇ ਇਹ ਮੀਟਿੰਗ ਵੀ ਆਪਣੇ ਧਾਮੀ ਸਾਹਿਬ ਨੇ ਹੀ ਆਰਗੇਨਾਈਜ਼ ਕੀਤੀ ਸੀਗੀ, ਉਹਨਾਂ ਨੇ ਰੱਖੀ ਸੀ ਇਹ ਮੀਟਿੰਗ ਪਟਿਆਲਾ ਦੇ ਲਾਗੇ ਬਹਾਦਰਗੜ੍ਹ ਦੇ ਵਿੱਚ। ਤੇ ਉਸ ਮੀਟਿੰਗ ਤੋਂ ਐਨ ਪਹਿਲਾਂ ਇਹਨਾਂ ਦਾ ਇਹ ਅਸਤੀਫਾ ਆ ਜਾਣਾ ਤੇ ਉਸ ਮੀਟਿੰਗ ਦੇ ਵਿੱਚ ਨਾ ਜਾਣਾ ਤੇ ਇੱਥੋਂ ਤੱਕ ਵੀ ਕਹਿ ਦੇਣਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿ ਮੈਨੂੰ ਸੱਤ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਤੋਂ ਵੀ ਫਾਰਗ ਕਰੋ, ਤੇ ਇਹ ਕਿਤੇ ਨਾ ਕਿਤੇ ਲੱਗ ਰਿਹਾ ਸੀ ਕਿ ਹੁਣ ਸਭ ਕੁਝ ਅੱਛਾ ਨਹੀਂ ਹੈ। ਪਰ ਇਹਨਾਂ ਦੇ ਅਸਤੀਫੇ ਤੋਂ ਬਾਅਦ ਜਿਹੜਾ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਤੋਂ ਵੀ ਆਪਣੇ ਆਪ ਨੂੰ ਆਪਣੇ ਵੱਲੋਂ ਵੱਖ ਕਰ ਲਿਆ। ਹਾਲਾਂਕਿ ਜਥੇਦਾਰ ਸਾਹਿਬ ਵੱਲੋਂ ਇਸ ਤਰ੍ਹਾਂ ਦਾ ਕੋਈ ਸੰਕੇਤ ਨਹੀਂ ਆਇਆ ਕਿ ਇਹਨਾਂ ਦੀ ਪ੍ਰਵਾਨ ਕਰ ਲਈ ਗਈ ਹੈ ਬੇਨਤੀ। ਤੇ ਕੱਲ ਮੀਟਿੰਗ ਧਾਮੀ ਸਾਹਿਬ ਤੋਂ ਬਿਨਾਂ ਹੋਈ ਹੈ ਪਟਿਆਲਾ ਦੇ ਵਿੱਚ, ਸੱਤ ਮੈਂਬਰੀ ਕਮੇਟੀ ਦੇ ਜਿਹੜੇ ਬਾਕੀ ਬਚੇ ਮੈਂਬਰ। ਹੁਣ ਇੱਥੋਂ ਇੱਕ ਚੀਜ਼ ਹੋਰ ਸਾਹਮਣੇ ਆਈ, ਉਹ ਜਦੋਂ ਇਹ ਮੀਟਿੰਗ ਹੋਣੀ ਸੀ ਰਾਓ ਸਾਹਿਬ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਜਿਹੜੇ ਕਿਰਪਾਲ ਸਿੰਘ ਬਡੂੰਗਰ ਇਸ ਕਮੇਟੀ ਦੇ ਇੱਕ ਬਜ਼ੁਰਗ ਮੈਂਬਰ ਸੀ, ਉਹਨਾਂ ਵੱਲੋਂ ਵੀ ਅਸਤੀਫਾ ਜਿਹੜਾ ਦੇ ਦਿੱਤਾ ਗਿਆ। ਸੋ ਇਹ ਕੱਲ ਜਿਸ ਤਰ੍ਹਾਂ ਦਾ ਇਹ ਅਸਤੀਫਿਆਂ ਦਾ ਡਰਾਮਾ ਜਿਹੜਾ ਚੌਵੀ ਘੰਟੇ ਚੱਲਿਆ, ਸੋ ਕੱਲ ਕਿਰਪਾਲ ਸਿੰਘ ਬਡੂੰਗਰ ਦੇ ਅਸਤੀਫੇ ਤੋਂ ਬਾਅਦ ਇਸ ਕਮੇਟੀ ਦੇ ਪੰਜ ਮੈਂਬਰ ਰਹਿ ਗਏ। ਪੰਜਾਂ ਨੇ ਆਪਣੀ ਮੀਟਿੰਗ ਕੀਤੀ ਹੈ, ਉਹਨਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਉਹਦੇ ਵਿੱਚ ਫੈਸਲਾ ਲਿਆ। ਤੇ ਇਸ ਮੀਟਿੰਗ ਤੋਂ ਬਾਅਦ ਇਸ ਕਮੇਟੀ ਦੇ ਇੱਕ ਅਹਿਮ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨਾਲ ਮੇਰੀ ਫੋਨ ਤੇ ਜੋ ਗੱਲਬਾਤ ਹੋਈ ਹੈ, ਉਹਨਾਂ ਨੇ ਜੋ ਕੁਝ ਦੱਸਿਆ, ਉਹ ਕਹਿੰਦੇ ਵੀ ਹੁਣ ਅਸੀਂ ਇਹ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਦਿੱਤੇ ਆ ਜਾਂ ਲਿਆਉਣ ਜਾ ਰਹੇ ਆ। ਇੱਕ ਚਿੱਠੀ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਲਿਖਾਂਗੇ, ਤੁਹਾਡੇ ਹੁਕਮਨਾਮੇ ਅਨੁਸਾਰ ਪੰਜ ਜਿਹੜੇ ਆ ਹੁਣ ਅਸੀਂ ਬਾਕੀ ਬਚੇ ਆ ਸੱਤਾਂ ਚੋਂ, ਸੋ ਸਾਨੂੰ ਜੋ ਤੁਸੀਂ ਆਦੇਸ਼ ਕਰੋਗੇ ਅਕਾਲ ਤਖਤ ਨੂੰ ਅਸੀਂ ਪੰਜੋਂ ਸਮਰਪਿਤ ਹੈ, ਅਸੀਂ ਨਹੀਂ ਇੱਥੋਂ ਭੱਜੇ ਅਸੀਂ, ਪਰ ਸਾਡੀ ਅਕਾਲੀ ਦਲ ਦੇ ਉੱਤੇ ਕਾਬਜ ਧੜੇ ਨੇ ਇੱਕ ਨਹੀਂ ਮੰਨੀ, ਉਹਨਾਂ ਨੇ ਆਪਣੇ ਤਰੀਕੇ ਨਾਲ ਭਰਤੀ ਕੀਤੀ ਹੈ। ਤੇ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜੋ ਸਾਨੂੰ ਆਦੇਸ਼ ਤੁਸੀਂ ਕਰੋਗੇ ਉਹ ਆਦੇਸ਼ ਦੇ ਉੱਤੇ ਇਹ ਜਿਹੜੇ ਬਾਕੀ ਸੱਤਾਂ ਚੋਂ ਪੰਜ ਮੈਂਬਰ ਅਸੀਂ ਬਚੇ ਆ, ਅਸੀਂ ਆਪਣੇ ਵੱਲੋਂ ਪਹਿਰਾ ਦਿੰਦੇ ਰਹਾਂਗੇ। ਸੋ ਕੱਲ ਦੀ ਮੀਟਿੰਗ ਦੇ ਵਿੱਚ ਜਿਹੜੇ ਕਿ ਅਕਾਲੀ ਦਲ ਪੱਖੀ ਜਾਂ ਉਸ ਕਾਬਜ ਧੜੇ ਪੱਖੀ ਜਿਹੜੇ ਮੈਂਬਰ ਦੱਸੇ ਜਾ ਰਹੇ ਸੀਗੇ ਝੁੰਡਾ ਸਾਹਿਬ, ਉਹ ਵੀ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ। ਉਹਨਾਂ ਨੇ ਬਕਾਇਦਾ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹ ਸੰਕੇਤ ਨੇ ਕਿ ਹੁਣ ਇਹ ਪੰਜ ਜਿਹੜੇ ਮੈਂਬਰ ਬਚੇ ਨੇ ਇਸ ਕਮੇਟੀ ਦੇ ਰਾਓ ਸਾਹਿਬ, ਇਹ ਇਸ ਕਮੇਟੀ ਦੇ ਵਿੱਚ ਬਰਕਰਾਰ ਹਾਲ ਦੀ ਘੜੀ ਰਹਿੰਦੇ ਨਜ਼ਰ ਆ ਰਹੇ ਨੇ। ਬਾਕੀ ਪਤਾ ਕੁਛ ਨਹੀਂ, ਕਿਉਂਕਿ ਸਿਆਸਤ ਹੈ ਤੇ ਪੰਥਕ ਸਿਆਸਤ ਵੀ ਹੁਣ ਸਿਆਸਤ ਤੋਂ ਵੀ ਖਤਰਨਾਕ ਹੋ ਗਈ ਹੈ ਤੇ ਇਹਨਾਂ ਦੇ ਵਿੱਚੋਂ ਕੌਣ ਇੱਧਰ ਉੱਧਰ ਹੁੰਦਾ, ਪਰ ਹਾਲ ਦੀ ਘੜੀ ਇਹਨਾਂ ਪੰਜਾਂ ਨੇ ਅਕਾਲ ਤਖਤ ਸਾਹਿਬ ਨੂੰ ਆਪਣੇ ਵੱਲੋਂ ਲਿਖ ਕੇ ਦੇਣ ਦਾ ਫੈਸਲਾ ਕਰ ਲਿਆ ਕਿ ਅਸੀਂ ਬੇਬਸ ਹੈ, ਸਾਡੀ ਕਿਸੇ ਨੇ ਮੰਨੀ ਨਹੀਂ, ਅਸੀਂ ਆਪਣੀ ਜਗ੍ਹਾ ਤੇ ਖੜੇ ਹਾਂ, ਸਾਨੂੰ ਜੋ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਵੇਗਾ ਅਸੀਂ ਪਹਿਲਾਂ ਵੀ ਸਿਰ ਝੁਕਾ ਕੇ ਮੰਨਿਆ ਤੇ ਅਗਲੇ ਹੁਕਮ ਦੀ ਅਸੀਂ ਉਡੀਕ ਕਰਾਂਗੇ।
ਚਹਿਲ ਸਾਹਿਬ, ਇਹ ਪੰਥਕ ਸਿਆਸਤ ਕਹਿ ਲਓ ਜਾਂ ਆਪਣੀ ਦੂਜੀ ਸਿਆਸਤ ਕਹਿ ਲਓ, ਇਹ ਜਾ ਕਿੱਧਰ ਨੂੰ ਰਹੀ ਹੈ ਜੀ? ਜਿਨ੍ਹਾਂ ਦੇ ਅਸਤੀਫੇ ਮੰਗੇ ਜਾਂਦੇ ਨੇ ਉਹ ਅਸਤੀਫੇ ਦਿੰਦੇ ਨਹੀਂ, ਜਿਨ੍ਹਾਂ ਦੇ ਅਸਤੀਫੇ ਦਿੱਤੇ ਹੁੰਦੇ ਨੇ ਉਹ ਮਨਜ਼ੂਰ ਨਹੀਂ ਹੁੰਦੇ, ਤੇ ਜਿਹਦੇ ਅਸਤੀਫੇ ਬਾਰੇ ਸੋਚਿਆ ਵੀ ਨਹੀਂ ਹੁੰਦਾ ਕਿਸੇ ਨੇ ਉਹ ਇੱਟ ਵਾਂਗੂ ਵਗਾ ਕੇ ਮਾਰਦੇ ਨੇ ਅਸਤੀਫਾ ਜੀ, ਆਏ ਤੋਂ ਪਤਾ ਲੱਗਦਾ।
ਰਾਓ ਸਾਹਿਬ, ਵਾਕਈ ਇਹ ਗੱਲ ਤੁਹਾਡੀ ਵਾਕਈ ਵਾਜਬ ਹੈ, ਕਿਉਂਕਿ ਜਿਹੜੀਆਂ ਦੋ ਤਰੀਕ ਤੋਂ ਬਾਅਦ ਦੀਆਂ ਜਿਹੜੀਆਂ ਘਟਨਾਵਾਂ ਬਣੀਆਂ ਨਾ ਦੋ ਦਸੰਬਰ ਤੋਂ ਬਾਅਦ, ਉੱਥੇ ਇਸੇ ਤਰ੍ਹਾਂ ਹੀ ਲੱਗਦਾ। ਅਕਾਲ ਤਖਤ ਸਾਹਿਬ ਦਾ ਹੁਕਮ ਸੀ ਜਥੇਦਾਰ ਸਾਹਿਬ ਦਾ ਕਿ ਸੁਖਬੀਰ ਸਿੰਘ ਬਾਦਲ ਸਮੇਤ ਜਿਨ੍ਹਾਂ ਨੇ ਵੀ ਲੀਡਰਾਂ ਨੇ ਅਸਤੀਫੇ ਦਿੱਤੇ ਨੇ, ਤਿੰਨਾਂ ਦਿਨਾਂ ਦੇ ਵਿੱਚ ਉਹ ਅਸਤੀਫੇ ਪ੍ਰਵਾਨ ਕੀਤੇ ਕਰਕੇ ਅਕਾਲ ਤਖਤ ਸਾਹਿਬ ਨੂੰ ਸੂਚਿਤ ਕੀਤਾ ਜਾਵੇ। ਸੋ ਉਸ ਤੋਂ ਇਲਾਵਾ ਹੋਰ ਬਹੁਤ ਕੁਝ ਸੀਗਾ ਵੀ ਆਹ ਵੀ ਸ਼ਾਇਦ ਚਲਾ ਜਾਵੇ, ਆਹ ਵੀ ਚਲਾ ਜਾਵੇ। ਜਿਨ੍ਹਾਂ ਤੋਂ ਉਮੀਦ ਸੀ, ਜਾਂ ਤੁਸੀਂ ਕਿਹਾ ਵੀ ਉਹ ਨਹੀਂ, ਉਹਨਾਂ ਨੇ ਛੱਡਣਾ ਮੁਨਾਸਬ ਨਹੀਂ ਸਮਝਿਆ ਜਾਂ ਆਪਣੇ ਆਪ ਨੂੰ ਅਕਾਲ ਤਖਤ ਦੇ ਹੁਕਮ ਅਨੁਸਾਰ ਵੀ ਚੱਲਣਾ ਮੁਨਾਸਬ ਨਹੀਂ ਸਮਝਿਆ। ਪਰ ਜਿਹੜੇ ਅਸਤੀਫੇ ਆਏ ਨੇ, ਧਾਮੀ ਸਾਹਿਬ ਦਾ ਅਸਤੀਫਾ ਜਿਹੜਾ ਇਹ ਹਾਲਾਂਕਿ ਲੱਗ ਰਿਹਾ ਸੀ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਸੀ, ਧਾਮੀ ਸਾਹਿਬ ਇਸ ਸਿਚੁਏਸ਼ਨ ਦੇ ਲਈ ਨਹੀਂ ਬਣੇ ਸੀ, ਕਿਉਂਕਿ ਉਹ ਇੱਕ ਬੇਸਿਕਲੀ ਇੱਕ ਧਾਰਮਿਕ ਸ਼ਖਸੀਅਤ ਨੇ। ਬੇਸ਼ੱਕ ਠੀਕ ਹੈ ਜਿਹੜਾ ਉਹ ਕਿੱਤੇ ਵਜੋਂ ਵਕੀਲ ਨੇ ਤੇ ਦੂਜਾ ਖਾੜਕੂ ਸਫਾ ਤੋਂ ਵੀ ਲੈ ਕੇ ਅੱਜ ਤੱਕ ਉਹ ਸਿੱਖ ਸੰਘਰਸ਼ ਦੇ ਦੌਰਾਨ ਵੀ ਉਹਨਾਂ ਨੇ ਜਿਹੜਾ ਯੋਗਦਾਨ ਉਹਨਾਂ ਦਾ ਨਾਲ ਰਿਹਾ, ਤੇ ਉਸ ਤੋਂ ਬਾਅਦ ਜਿਹੜਾ ਸਿਆਸਤ ਦੇ ਵਿੱਚ ਰਹੇ ਨੇ ਔਰ ਗੁਰਚਰਨ ਸਿੰਘ ਟੌਹੜਾ ਦੇ ਕਾਫੀ ਕਰੀਬੀ ਦੱਸੇ ਜਾ ਰਹੇ ਸੀ। ਤੇ ਇੱਥੋਂ ਤੱਕ ਵੀ ਪਿਛਲੇ ਦਿਨੀ ਮੇਰੀ ਮਾਲਵਿੰਦਰ ਸਿੰਘ ਮਾਲੀ, ਜਿਹੜੇ ਕਿ ਟੌਹੜਾ ਸਾਹਿਬ ਦੇ ਕਾਫੀ ਕਰੀਬੀ ਰਹੇ ਨੇ, ਉਹ ਆਪਣੀਆਂ ਬੇਬਾਕ ਟਿੱਪਣੀਆਂ ਦੇ ਲਈ ਅੱਜ ਵੀ ਜਾਣੇ ਜਾਂਦੇ ਨੇ, ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ ਤੇ ਉਹ ਕਹਿੰਦੇ ਵੀ ਮੈਂ ਮੇਰੀ ਧਾਮੀ ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਮਾਲੀ ਸਾਹਿਬ ਕਹਿੰਦੇ ਵੀ ਮੈਂ ਵੈਸੇ ਇਸ ਤਰ੍ਹਾਂ ਦੀਆਂ ਗੱਲਾਂ ਕਦੇ ਜਨਤਕ ਨਹੀਂ ਕਰਦਾ, ਪਰ ਹੁਣ ਮੈਂ ਇਹ ਗੱਲਾਂ ਜਨਤਕ ਕਰਦਾ ਕਿ ਉਹ ਧਾਮੀ ਸਾਹਿਬ ਕਹਿੰਦੇ ਵੀ ਪਹਿਲਾਂ ਜਿਹੜਾ ਮੈਂ ਅੱਧਾ ਮੂੰਹ ਕਾਲਾ ਕਰਵਾ ਲਿਆ, ਉਹਨਾਂ ਦੇ ਸ਼ਬਦ ਨੇ ਜਿਹੜੇ ਆਪਣੇ ਮਾਲੀ ਸਾਹਿਬ ਦੇ, ਉਹ ਕਹਿੰਦੇ ਵੀ ਉਹ ਕਹਿੰਦੇ ਜਿਹੜਾ ਅੱਧਾ ਮੂੰਹ ਕਾਲਾ ਮੈਂ ਕਰਵਾ ਲਿਆ, ਜਿਹੜਾ ਇਹਨਾਂ ਇਹਨਾਂ ਦਾ ਆਪਣੇ ਅਸਤੀਫਾ ਲੈ ਕੇ ਜਾਂ ਉਹਨਾਂ ਨੂੰ ਪਹਿਲਾਂ ਜਿਹੜਾ ਹੁਕਮਨਾਮਿਆਂ ਤੋਂ ਪਿੱਛੇ ਰਹਿ ਕੇ, ਤੇ ਕਹਿੰਦੇ ਵੀ ਉਹ ਹੋ ਗਿਆ ਜੋ ਹੋ ਗਿਆ ਵੀ, ਪਰ ਮੈਂ ਹੁਣ ਅੱਗੇ ਵੀ ਆਪਣਾ ਜਿਹੜਾ ਬਾਕੀ ਜਿਹੜਾ ਸਮਾਂ ਵੀ ਮੈਂ ਆਪਣੇ ਆਪ ਨੂੰ ਜਿਹੜਾ ਵੀ ਪੰਥ ਦੇ ਵਿੱਚ ਖੜਾ ਰੱਖੂੰਗਾ ਤੇ ਮੈਂ ਹੁਣ ਕੋਈ ਇਸ ਤਰ੍ਹਾਂ ਦਾ ਫੈਸਲਾ ਨਹੀਂ ਲਵਾਂਗਾ ਜਿਹਦੇ ਨਾਲ ਕੌਮ ਨੂੰ ਮੇਰੇ ਤੇ ਗਿਲਾ ਹੋਵੇ। ਪਰ ਆਖਰ ਨੂੰ ਮੇਰਾ ਖਿਆਲ ਹੈ ਪ੍ਰੈਸ਼ਰ ਇਸ ਤਰ੍ਹਾਂ ਦਾ ਬਣ ਗਿਆ ਉਹਨਾਂ ਤੇ, ਉਹ ਇਸ ਚੀਜ਼ ਨੂੰ ਝੱਲ ਨਹੀਂ ਸਕੇ ਤੇ ਉਹਨਾਂ ਨੇ ਇਹ ਰਿਜ਼ਾਈਨ ਕੀਤਾ। ਸੋ ਇਹ ਅਸਤੀਫਿਆਂ ਦਾ ਸਿਲਸਿਲਾ ਅਗਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਰਾਓ ਸਾਹਿਬ, ਮੈਨੂੰ ਇਹ ਲੱਗਦਾ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੱਡੀ ਸ਼ਖਸੀਅਤ ਦਾ ਅਸਤੀਫਾ ਆ ਵੀ ਸਕਦਾ, ਲਿਆ ਵੀ ਜਾ ਸਕਦਾ, ਕਿਸੇ ਨੂੰ ਮਜਬੂਰ ਵੀ ਕੀਤਾ ਜਾ ਸਕਦਾ।
ਚਹਿਲ ਸਾਹਿਬ, ਤੁਸੀਂ ਨਾ ਕਿਹਾ ਕਰੋ ਇਹੋ ਜਿਹੀਆਂ ਗੱਲਾਂ। ਇੱਕ ਦਿਨ ਪਹਿਲਾਂ ਕਹੀ ਸੀ, ਦੂਜੇ ਤੀਜੇ ਦਿਨ ਅਸਤੀਫਾ ਆ ਗਿਆ ਸੀ। ਤੇ ਉੱਧਰ ਤੁਸੀਂ ਇੱਕ ਆਸ ਪ੍ਰਗਟਾਈ ਸੀ, ਤੁਸੀਂ ਕਿਹਾ ਸੀ ਵੀ ਪੰਜਾਬ ਸਰਕਾਰ ਨੇ ਜਿਹੜੇ ਫੈਸਲੇ ਕੀਤੇ ਨੇ ਜਾਂ ਹੁਕਮ ਦਿੱਤੇ ਨੇ ਬੜੇ ਅਫਸਰਾਂ ਨੂੰ, ਵੀ ਇਹ ਮੈਨੂੰ ਉਮੀਦ ਹੈ ਅੱਗੇ ਇਹਨਾਂ ਤੇ ਐਕਸ਼ਨ ਹੁੰਦੇ ਦੇਖੂੰਗਾ। ਤੇ ਉਹਨਾਂ ਨੇ ਇੱਕ ਡੀਸੀ ਮੁਅੱਤਲ ਕਰਤਾ ਸੀ ਮੁਕਤਸਰ ਸਾਹਿਬ ਦਾ। ਮੈਨੂੰ ਲੱਗਦਾ ਵੀ Media Apna Punjab ਇਹ ਉੱਚ ਪੱਧਰੀ ਜਿਹੜੇ ਇਹ ਕਹਿ ਲਓ ਵੀ ਲੋਕ ਨੇ ਜਿਨ੍ਹਾਂ ਦੀਆਂ ਉਹ ਦੇਖਦੇ ਨੇ ਤੇ ਅਮਲ ਵੀ ਕਰਦੇ ਨੇ ਤੇ ਆਪਣੀਆਂ ਗੱਲਾਂ ਵੀ ਮੰਨਦੇ ਨੇ। ਉਹ ਕੀ ਮਾਮਲਾ ਸੀ ਜੀ ਜਿਹੜੇ ਡੀਸੀ ਸਾਹਿਬ ਮੁਅੱਤਲ ਕੀਤੇ ਨੇ?
ਉਹਦੇ ਵਿੱਚ ਦੱਸਿਆ ਜਾ ਰਿਹਾ ਰਾਓ ਸਾਹਿਬ, ਕਹਿੰਦੇ ਇੱਕ ਕੋਈ ਆਡੀਓ ਉਹਨਾਂ ਦੀ ਕੋਈ ਐਮਐਲਏ ਸਾਹਿਬ ਨੇ ਜਿਹੜੇ ਨੇ ਉਸ ਹਲਕੇ ਦੇ, ਉਹਨਾਂ ਦੇ ਹੱਥ ਲੱਗੀ ਤੇ ਉਹਨਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਉਹ ਪਹੁੰਚਾਤੀ ਤੇ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰਦਿਆਂ ਉਸ ਅਧਿਕਾਰੀ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ ਤੇ ਉਹਨੂੰ ਜਿਹੜਾ ਇੱਕ ਮਿਸਾਲੀ ਕਾਰਵਾਈ ਦੱਸਿਆ ਜਾ ਰਿਹਾ। ਠੀਕ ਹੈ, ਆਪਣੇ ਆਪ ਦੇ ਵਿੱਚ ਵਾਕਈ ਹੈ ਵੀ ਵੱਡੀ ਕਾਰਵਾਈ ਹੈ, ਕਿਉਂਕਿ ਕਿਸੇ ਛੋਟੇ ਅਧਿਕਾਰੀਆਂ ਨੂੰ ਅਕਸਰ ਅਸੀਂ ਦੇਖਦੇ ਸੀ ਵੀ ਕਿਸੇ ਕਲਰਕ ਨੂੰ ਰਿਸ਼ਵਤ ਲੈਂਦਿਆਂ ਫੜਿਆ ਗਿਆ ਜਾਂ ਰਿਸ਼ਵਤ ਦੇ ਮਾਮਲੇ 'ਚ ਫੜਿਆ ਗਿਆ, ਕਿਸੇ ਪਟਵਾਰੀ ਨੂੰ, ਕਾਨੂੰਗੋ ਨੂੰ, ਇੱਥੇ ਤੱਕ ਇਹ ਗੱਲਾਂ ਸੀਮਿਤ ਰਹਿੰਦੀਆਂ ਸੀ। ਪਰ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਜਿੱਥੇ ਅਹ ਸਾਰਾ ਜਿਹੜਾ ਇਸ ਸਿਸਟਮ ਨੂੰ ਹੈਂਡਲ ਕਰਨ ਵਾਲਾ, ਕਿਉਂਕਿ ਜ਼ਿਲ੍ਹੇ ਦਾ ਮਾਲਕ ਡੀਸੀ ਹੁੰਦਾ ਰਾਓ ਸਾਹਿਬ, ਤੇ ਇਸ ਡੀਸੀ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ, ਸੋ ਆਪਣੇ ਆਪ ਦੇ ਵਿੱਚ ਇੱਕ ਮਿਸਾਲੀ ਕਾਰਵਾਈ ਹੈ ਤੇ ਇਹਦੇ ਨਾਲ ਉਮੀਦ ਕਰ ਸਕਦੇ ਹਾਂ ਕਿ ਬਾਕੀ ਜਿਹੜਾ ਪ੍ਰਸ਼ਾਸਨਿਕ ਅਮਲਾ ਉਹ ਜ਼ਰੂਰ ਇਸ ਪਾਸੇ ਧਿਆਨ ਦਊਗਾ ਕਿ ਆਪਣੇ ਪੱਧਰ ਦੇ ਉੱਤੇ ਉਹ ਭ੍ਰਿਸ਼ਟਾਚਾਰ ਮੁਕਤ ਜਿਹੜਾ ਸਰਕਾਰ ਦੇ ਵਾਅਦੇ ਨੇ ਉਸ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੂਗਾ। ਪਰ ਮੇਰਾ ਇੱਥੇ ਸ਼ੰਕਾ ਇੱਕ ਹੋਰ ਵੀ ਹੈ, ਕਿਉਂਕਿ ਸਰਕਾਰਾਂ ਕੀ ਕਰਦੀਆਂ ਨੇ, ਦੋ ਚਾਰ ਦਿਨ ਚੂੜੀ ਟਾਈਟ ਕਰਦੀਆਂ ਨੇ, ਉਸ ਤੋਂ ਬਾਅਦ ਫਿਰ ਰਾਓ ਸਾਹਿਬ ਸਭ ਕੁਝ ਉਸੇ ਤਰ੍ਹਾਂ ਚੱਲਦਾ ਰਹਿੰਦਾ। ਇਹ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਈ ਸੀ, ਤੁਹਾਨੂੰ ਵੀ ਪਤਾ ਹੈ, ਤੇ ਤਹਿਸੀਲਾਂ ਦੇ ਵਿੱਚ ਕੋਈ ਡਰਦਾ ਉੱਥੇ ਪੈਸੇ ਨਹੀਂ ਸੀ ਫੜਦਾ ਹੁੰਦਾ ਤੇ ਹਰੇਕ ਕਹਿੰਦਾ ਸੀ ਵੀ ਮੇਰਾ ਹਿੱਸਾ ਨਾ ਲਈਂ, ਵੀ ਜਿਹਨੇ ਆਪਣਾ ਜੋ ਲੈਣਾ ਚੱਲੀ ਜਾਏ। ਸੋ ਇਸੇ ਤਰ੍ਹਾਂ ਸਾਡੇ ਇੱਥੇ ਸਮਰਾਲੇ ਤੋਂ ਵੀ ਖਬਰ ਆਈ ਸੀ, ਕਹਿੰਦੇ ਵੀ ਇੱਕ ਸਾਹਿਬ ਕਹਿੰਦਾ ਵੀ ਭਾਈ ਮੇਰਾ ਹਿੱਸਾ ਨਾ ਲਿਓ, ਬਾਕੀ ਜਿਹਨੇ ਜੋ ਕਰਨਾ ਆਪਣੇ ਪੱਧਰ ਤੇ ਕਰਿਓ, ਮੈਂ ਨਹੀਂ ਕੁਛ ਕਰਨਾ ਚਾਹੁੰਦਾ। ਕਾਫੀ ਕੁਛ ਠੀਕ ਚੱਲਿਆ, ਕਾਫੀ ਦਿਨ ਠੀਕ ਚੱਲਿਆ, ਪਰ ਉਸ ਤੋਂ ਬਾਅਦ ਫੇਰ ਸਾਰਾ ਕੁਛ ਉਸੇ ਤਰ੍ਹਾਂ ਚੱਲਿਆ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ। ਸੋ ਇਹ ਵੀ ਮੈਂ ਕਹਿ ਸਕਦਾ ਵੀ ਉਸ ਤੋਂ ਵੀ ਖਤਰਨਾਕ ਤਰੀਕੇ ਨਾਲ ਚੱਲਿਆ, ਕਿਉਂਕਿ ਫਿਰ ਡਰ ਜਿਹਾ ਲੋਕਾਂ ਦਾ ਚੱਕਿਆ ਗਿਆ ਸੀ। ਸਰਕਾਰ ਨੇ ਪਹਿਲ ਕੀਤੀ ਹੈ, ਸਰਕਾਰ ਨੇ ਚੂੜੀ ਟਾਈਟ ਕੀਤੀ ਹੈ, ਲੋਕ ਚਾਹੁੰਦੇ ਨੇ ਭ੍ਰਿਸ਼ਟਾਚਾਰ ਮੁਕਤ ਸਮਾਜ ਸਾਨੂੰ ਸਿਸਟਮ ਮਿਲੇ, ਤੇ ਹੁਣ ਸਰਕਾਰ ਦੀ ਇਹ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸੇ ਤਰ੍ਹਾਂ ਇਹਦੇ ਉੱਤੇ ਪਹਿਰਾ ਵੀ ਦੇਵੇ। ਹਾਂ, ਜਿਹੜਾ ਕੋਈ ਅਧਿਕਾਰੀ ਇਮਾਨਦਾਰ ਹੈ ਉਹਨੂੰ ਨਾਲ ਨਜਾਇਜ਼ ਹੋ ਰਹੀ ਹੈ ਉਹ ਵੀ ਨਾ ਹੋਵੇ, ਔਰ ਜਿਹੜਾ ਕੋਈ ਅਧਿਕਾਰੀ ਭ੍ਰਿਸ਼ਟਾਚਾਰੀ ਹੈ ਇਸ ਮਾਮਲੇ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਚਹਿਲ ਸਾਹਿਬ, ਵੈਸੇ ਮੇਰੀ ਲਿਸਟ 'ਚ ਇਹ ਖਬਰ ਹੈ ਨਹੀਂ ਸੀ, ਤੁਹਾਡੀ ਉਮੀਦ ਤੇ ਤੁਹਾਡੀ ਆਸ ਕਰਕੇ ਮੈਂ ਵਿੱਚੋਂ ਸਵਾਲ ਪੁੱਛ ਲਿਆ ਸੀ, ਤੁਸੀਂ ਫਿਰ ਵੀ ਡਿਟੇਲ 'ਚ ਦੱਸਿਆ। ਇੱਕ ਜਿਹੜੀ ਮੀਟਿੰਗ ਹੋਈ ਹੈ ਉਹ ਕੱਲ੍ਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਹੈ, ਉਹ ਤੋਂ ਬਾਅਦ ਇੱਕ ਮੀਟਿੰਗ ਹੋਰ ਹੋਈ ਹੈ, ਇਹ ਵੀ ਤੁਹਾਡੇ ਸੂਤਰ ਦੱਸਦੇ ਨੇ। ਉਹ ਮੀਟਿੰਗ ਕਿਹਨਾਂ ਨੇ ਕੀਤੀ ਹੈ ਜੀ, ਕੀ ਨਿਕਲਿਆ ਉਹਦੇ ਚੋਂ?
ਇਹ ਤਾਂ ਤੁਸੀਂ ਜਾਣ ਕੇ ਮੇਰੇ ਕੋਲੋਂ ਰਾਓ ਸਾਹਿਬ ਪੁੱਛਦੇ ਹੋ, ਮੀਟਿੰਗ ਬਾਰੇ ਤਾਂ ਤੁਹਾਨੂੰ ਵੀ ਪਤਾ ਹੈ।
ਚਲੋ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਜੀ।
ਮੀਟਿੰਗ ਇਹ ਹੈ ਰਾਓ ਸਾਹਿਬ ਵੀ ਉਹ ਮੀਟਿੰਗ ਜਿਹੜੀ ਹੋਈ ਆ ਨਾ, ਜਿਹੜੇ ਆਪਣੇ ਆਪ ਨੂੰ ਸੁਧਾਰ ਲਹਿਰ ਵਾਲੇ ਦੱਸਦੇ ਨੇ ਜਾਂ ਪਹਿਲਾਂ ਬਾਗੀ ਕਹਾਉਂਦੇ ਸੀਗੇ ਤੇ ਹੁਣ ਉਹਨਾਂ ਨੇ ਨਾਮ ਬਦਲ ਲਿਆ ਆਪਣਾ, ਪਰ ਹੈ ਉਹ ਅਕਾਲੀ ਦਲ ਕਹਿ ਲਈਏ ਵੀ ਬਾਦਲ ਨਾਲੋਂ ਵੱਖ ਹੋ ਕੇ ਚੱਲ ਰਿਹਾ ਧੜਾ, ਤੇ ਪਰਿਵਾਰ ਇਹਨਾਂ ਦੇ ਵੱਡੇ ਵੱਡੇ ਪਰਿਵਾਰ ਨੇ ਸਿਆਸੀ ਤੌਰ ਦੇ ਉੱਤੇ, ਸਿਆਸੀ ਕੱਦ ਬਹੁਤ ਵੱਡਾ ਸੀ ਇਹਨਾਂ ਲੀਡਰਾਂ ਦਾ ਕਿਸੇ ਟਾਈਮ ਤੇ, ਜਦੋਂ ਨਾਮ ਲੈਂਦੇ ਆ ਇਹਨਾਂ ਦਾ ਤਾਂ ਜਿਵੇਂ ਕਹਿ ਦੋ ਵੀ ਮੂੰਹ ਭਰ ਆਉਂਦਾ। ਤੇ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਪਰਮਿੰਦਰ ਸਿੰਘ ਢੀਂਡਸਾ, ਢੀਂਡਸਾ ਪਰਿਵਾਰ, ਪ੍ਰਕਾਸ਼ ਚੰਦ ਗਰਗ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਬਡਾਲਾ ਤੇ ਆਪਣੇ ਚਰਨਜੀਤ ਸਿੰਘ ਬਰਾੜ, ਮੈਂ ਕਿਹੜੇ ਕਿਹੜੇ ਨਾਮ ਲਵਾਂ ਜੀ, ਬਹੁਤ ਵੱਡੇ ਵੱਡੇ ਨਾਮ ਨੇ। ਤੇ ਦੂਜੇ ਪਾਸੇ ਰਖੜਾ ਪਰਿਵਾਰ, ਇਹ ਜਿਹੜਾ ਸੁਰਜੀਤ ਸਿੰਘ ਰਖੜਾ ਜਿਹੜੇ ਕਿ ਕੈਬਨਿਟ ਵਜ਼ੀਰ ਰਹੇ ਨੇ ਬਾਦਲ ਸਰਕਾਰ ਦੇ ਵਿੱਚ, ਔਰ ਉਹਨਾਂ ਦੇ ਭਰਾ ਦਰਸ਼ਨ ਸਿੰਘ ਧਾਲੀਵਾਲ ਜਿਹੜੇ ਅਮਰੀਕਾ ਦੇ ਉੱਘੇ ਕਾਰੋਬਾਰੀ ਨੇ, ਉਹ ਵੀ ਇਸ ਮੀਟਿੰਗ ਦੇ ਵਿੱਚ ਦੱਸੇ ਜਾ ਰਹੇ ਨੇ। ਮੀਟਿੰਗ ਜਿਹੜੀ ਰਾਓ ਸਾਹਿਬ ਇਹ ਹੋਈ ਹੈ, ਇਹ ਇਹਨਾਂ ਦੇ ਆਪਣੇ ਸੁਰਜੀਤ ਸਿੰਘ ਰਖੜਾ ਉਹਨਾਂ ਦੇ ਘਰ ਦੇ ਵਿੱਚ ਇਹ ਮੀਟਿੰਗ ਹੋਈ ਦੱਸੀ ਜਾ ਰਹੀ ਹੈ। ਇਹਦੇ ਵਿੱਚ ਇਹ ਵੱਡੀ ਲੀਡਰਸ਼ਿਪ ਜਿਹੜੀ ਇਹਨਾਂ ਦੀ ਸੁਧਾਰ ਲਹਿਰ ਵਾਲਿਆਂ ਦੀ ਇਹ ਸ਼ਾਮਲ ਦੱਸੀ ਗਈ ਹੈ। ਇਹਨਾਂ ਨੇ ਇਸ ਮੀਟਿੰਗ ਦੇ ਵਿੱਚ ਕਾਫੀ ਵਿਚਾਰਾਂ ਕਰੀਆਂ ਨੇ। ਸੋ ਮੈਨੂੰ ਇਹਦੇ ਬਾਰੇ ਥੋੜਾ ਜਿਹਾ ਲੇਟ ਪਤਾ ਲੱਗਿਆ, ਹਾਲਾਂਕਿ ਉਸ ਤੋਂ ਪਹਿਲਾਂ ਮੇਰੀ ਵਡਾਲਾ ਸਾਹਿਬ ਦੇ ਨਾਲ ਗੱਲਬਾਤ ਜਿਹੜੀ ਹੋ ਚੁੱਕੀ ਸੀ, ਤੇ ਨਹੀਂ ਇਹਦੇ ਬਾਰੇ ਹੋਰ ਜੋ ਅਪਡੇਟ ਹੁੰਦੀ ਉਹ ਲੈ ਕੇ ਆਵਾਂਗੇ। ਬਾਕੀ ਕੱਲ ਦੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਇਹਦੀ ਲੈ ਕੇ ਆਵਾਂਗੇ ਅਪਡੇਟ। ਸੋ ਹੁਣ ਇੱਥੇ ਇਹ ਹੈ ਵੀ ਜ਼ਿਆਦਾਤਰ ਤਾਂ ਚਰਚਾਵਾਂ ਇਸੇ ਚੀਜ਼ ਤੇ ਹੋਈਆਂ ਹੋਣਗੀਆਂ ਵੀ ਜੇ ਅਕਾਲੀ ਦਲ ਇਸ ਚੀਜ਼ ਤੋਂ ਭੱਜਿਆ ਤੇ ਹੁਣ ਆਪਾਂ ਨੇ ਅੱਗੇ ਚੱਲ ਕੇ ਕੀ ਕਰਨਾ, ਕਿਉਂਕਿ ਜਿਹੜੀ ਆਹ ਸੱਤ ਮੈਂਬਰੀ ਕਮੇਟੀ ਬਚੀ ਆ ਨਾ ਰਾਓ ਸਾਹਿਬ, ਇਹਦੇ ਵਿੱਚ ਸਿੱਧੇ ਰੂਪ ਦੇ ਵਿੱਚ ਤਿੰਨ ਮੈਂਬਰ ਤਾਂ ਉਹ ਨੇ ਜਿਹੜੇ ਇਸ ਲਹਿਰ ਦੇ ਨਾਲ, ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਨੇ, ਔਰ ਬੀਬੀ ਜੀ ਜਿਹੜੇ ਕਿ ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ ਹੈ ਉਹ, ਤੇ ਇੱਕ ਆਪਣੇ ਆਪਣੇ ਝੁੰਦਾ ਸਾਹਿਬ, ਇਹ ਦੋ ਮੈਂਬਰ ਨੇ। ਹਾਲਾਂਕਿ ਇਹ ਹੁਣ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਇਸ ਕਮੇਟੀ ਨਾਲ ਰਹਿਣਗੇ। ਅਕਾਲ ਤਖਤ ਸਾਹਿਬ ਇਸ ਮਾਮਲੇ 'ਚ ਹੋਰ ਕੀ ਹੁਕਮ ਦਿੰਦਾ ਉਹ ਹੁਣ ਦੇਖਣ ਵਾਲੀ ਗੱਲ ਹੈ, ਪਰ ਹੋ ਸਕਦਾ ਇਸ ਮੀਟਿੰਗ ਦੇ ਵਿੱਚ ਇਹਨਾਂ ਨੇ ਇਹੀ ਫੈਸਲਾ ਕੀਤਾ ਹੋਵੇ ਵੀ ਜੇ ਇਹ ਬਾਦਲ ਦਲ ਵਾਲੇ ਇੱਥੋਂ ਭੱਜ ਗਏ ਨੇ ਇਸ ਮਾਮਲੇ ਤੇ, ਵੀ ਹੁਣ ਆਪਣਾ ਅਗਲਾ ਸਟੈਂਡ ਕੀ ਹੋਊਗਾ। ਸੋ ਇਹ ਹੁਣ ਦੇਖਣ ਵਾਲੀ ਗੱਲ ਹੈ। ਇਹਦੇ ਵਿੱਚ ਸੰਤਾ ਸਿੰਘ ਉਮੀਦਪੁਰੀ ਤੇ ਹੋਰ ਬਹੁਤ ਸਾਰੇ ਲੀਡਰ ਇਹਦੇ ਵਿੱਚ ਉਹ ਵੀ ਸ਼ਾਮਲ ਹੋਏ ਨੇ। ਸੋ ਇਹ ਆਪਣੇ ਆਪ ਦੇ ਵਿੱਚ ਇਹ ਬੜੀ ਅਹਿਮ ਮੀਟਿੰਗ ਦੱਸੀ ਜਾ ਰਹੀ ਹੈ। ਇਹਦੇ ਵਿੱਚੋਂ ਨਿਕਲਦਾ ਕੀ ਹੈ ਇਹ ਹੁਣ ਸਮਾਂ ਦੱਸੇਗਾ। ਔਰ ਇੱਥੇ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਰਾਓ ਸਾਹਿਬ, ਇਹ ਜਿਹੜੇ ਲੀਡਰ, ਚਾਹੇ ਉਹ ਚੰਦੂ ਮਾਜਰਾ ਨੇ, ਚਾਹੇ ਉਹ ਢੀਂਡਸਾ ਪਰਿਵਾਰ ਹੈ, ਤੇ ਇਹ ਲੋਕ, ਇਹ ਬੀਬੀ ਜਗੀਰ ਕੌਰ ਤੱਕ, ਇਹ ਸਾਰੇ ਮੰਨ ਲਓ ਬੀਜੇਪੀ ਦੇ ਨਾਲ ਨੇੜਤਾ ਜਿਹੜੇ ਆ ਰੱਖਦੇ ਨਜ਼ਰ ਆਏ ਨੇ ਸਾਨੂੰ ਪਿਛਲੇ ਦਿਨਾਂ ਦੇ ਵਿੱਚ। ਤੇ ਹੋ ਸਕਦਾ ਅਕਾਲੀ ਦਲ ਦਾ ਜਿਹੜਾ ਕਾਬਜ਼ ਧੜਾ ਇਹਨਾਂ ਦੇ ਉੱਤੇ ਬੀਜੇਪੀ ਦੇ ਏਜੰਟ, ਆਰਐਸਐਸ ਦੇ ਏਜੰਟ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਇਲਜ਼ਾਮ ਲਾ ਸਕਦਾ ਜੀ।
ਚਹਿਲ ਸਾਹਿਬ, ਸਿਆਸੀ ਲੋਕ ਨੇ ਇਹ, ਕਾਹਦੀਆਂ ਮੀਟਿੰਗਾਂ 'ਚ ਭਾਵੇਂ ਮੀਟਿੰਗ ਕਹਿਣ, ਆਪਣੇ ਆਪ ਨੂੰ ਬਾਗੀ ਕਹਿਣ, ਜੋ ਮਰਜ਼ੀ ਕਹਿਣ, ਪਰ ਮੈਨੂੰ ਲੱਗਦਾ ਇਹ ਵਕਤ ਤੋਂ ਖੁੰਝੇ ਹੋਏ ਲੋਕ ਨੇ, ਹੁਣ ਆਲ ਪਤਾਲ ਗਾ ਰਹੇ ਨੇ, ਹੋਰ ਕੋਈ ਗੱਲ ਨਹੀਂ। ਤੇ ਵਕਤ ਆਪਣਾ ਵੀ ਆ ਗਿਆ ਜੀ ਇਜਾਜ਼ਤ ਲੈਣ ਦਾ। ਮਿਹਰਬਾਨੀ ਜੀ।
ਧੰਨਵਾਦ ਰਾਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।